ਪਕੌੜੇ ਤਾਂ ਤੁਸੀਂ ਬਹੁਤ ਖਾਧੇ ਹੋਣਗੇ ਜੀ, ਪਰ ਇਹ ਹਨ ਪਾਲਕ ਪਨੀਰ ਤੇ ਆਲੂ ਦੇ ਪਕੌੜੇ, ਬਿਨਾਂ ਲਸਣ ਬਿਨਾਂ ਪਿਆਜ਼ ਤੋਂ ਬਣਾਏ ਗਏ ਆ। ਬਹੁਤ ਹੀ ਟੇਸਟੀ, ਕਰੰਚੀ, ਕ੍ਰਿਸਪੀ ਤੇ ਬਿਲਕੁਲ ਸੌਫਟ ਅੰਦਰੋਂ ਹੁੰਦੇ ਆ ਜੀ। ਬਣਾ ਕੇ ਦੇਖਿਓ ਤੁਸੀਂ, ਇੱਕ ਵਾਰ ਬਣਾਉਂਗੇ ਤਾਂ ਤੁਸੀਂ ਵਾਰ-ਵਾਰ ਇਹੀ ਪਕੌੜੇ ਖਾਓਗੇ ਬਣਾ ਕੇ, ਕਿ ਇੰਨੇ ਵਧੀਆ ਇਹ ਬਣ ਕੇ ਤਿਆਰ ਹੁੰਦੇ ਆ ਜੀ। ਬੱਚਿਆਂ ਦੀ ਜਨਮ ਦਿਨ ਪਾਰਟੀ ਤੇ ਕੋਈ ਵੀ ਪਾਰਟੀ ਤੇ ਅਸੀਂ ਘਰ ਦੇ ਵਿੱਚ ਬੜੀ ਆਸਾਨੀ ਦੇ ਨਾਲ, ਆਸਾਨ ਤਰੀਕੇ ਦੇ ਨਾਲ ਇਹ ਪਕੌੜੇ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to a Jyoti Maan family ਜੀ। ਵਾਹਿਗੁਰੂ ਤੁਹਾਨੂੰ ਖੁਸ਼ ਰੱਖੇ, ਤੰਦਰੁਸਤ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਹਰ ਦੁੱਖ ਤਕਲੀਫ ਤੋਂ ਬਚਾ ਕੇ ਰੱਖੇ। ਤੇ ਅਸੀਂ ਵੀ ਠੀਕ ਹਾਂ, ਚੜ੍ਹਦੀ ਕਲਾ 'ਚ ਹਾਂ। ਅੱਜ ਜੀ ਮੈਂ ਬਣਾ ਰਹੀ ਹਾਂ ਬਿਨਾਂ ਆਲੂ ਪਿਆ ਬਿਨਾਂ ਪਿਆਜ਼ ਲਸਣ ਤੋਂ ਪਾਲਕ ਪਨੀਰ ਤੇ ਆਲੂ ਦੇ ਪਕੌੜੇ। ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ ਇਹ ਜੀ। ਦੋ ਤਿੰਨ ਮੈਂ ਆਲੂ ਲਏ ਸੀ ਮੀਡੀਅਮ ਸਾਈਜ਼ ਦੇ, ਇਹਨਾਂ ਨੂੰ ਮੈਂ ਉਬਾਲ ਲਿਆ ਸੀ, ਉਬਾਲ ਕੇ ਉਹ ਛਿੱਲ ਲਿਆ ਸੀ, ਛਿਲਕਾ ਉਤਾਰ ਕੇ ਹੁਣ ਇਹਨਾਂ ਨੂੰ ਮੈਂ ਕਰ ਰਹੀ ਹਾਂ ਗਰੇਟ, ਕੱਦੂਕਸ। ਕੱਦੂਕਸ ਕਰ ਲਓ ਇਸ ਤਰ੍ਹਾਂ ਤਾਂ ਜੋ ਕੋਈ ਵੀ ਸਾਰੇ ਇੱਕ ਸਾਈਜ਼ ਦੇ ਵਿੱਚ ਸਾਰੇ ਇਹ ਕੱਦੂਕਸ ਹੋ ਜਾਂਦੇ। ਅਗਰ ਅਸੀਂ ਹੱਥ ਨਾਲ ਜਾਂ ਗਲਾਸ ਨਾਲ ਜਾਂ ਕਿਸੇ ਵੀ ਚੀਜ਼ ਨਾਲ ਹੋਰ ਨਾਲ ਮੈਸ਼ ਕਰਦੇ ਹਾਂ ਤਾਂ ਉਹ ਥੋੜ੍ਹੇ ਜਿਹੇ ਮੋਟੇ ਮੋਟੇ ਜਿਹੇ ਪੀਸ ਵਿੱਚ ਬਚ ਜਾਂਦੇ। ਇਸ ਕਰਕੇ ਤੁਸੀਂ ਗ੍ਰੇਟਰ ਦੇ ਨਾਲ ਹੀ ਇਹਨੂੰ ਗ੍ਰੇਟ ਕਰ ਲਿਓ ਅਤੇ ਇਸ ਤਰ੍ਹਾਂ ਸਾਰੇ ਇੱਕੋ ਜਿਹੇ ਸਾਈਜ਼ ਵਿੱਚ ਜਿੰਨਾ ਕੁ ਤੁਸੀਂ ਖਾਣੇ ਚਾਹੁੰਦੇ ਆਪਣੀ ਫੈਮਿਲੀ ਦੇ ਮੁਤਾਬਕ। ਅਗਰ ਘਰ 'ਚ ਗੈਸਟ ਆਏ ਹੋ ਤਾਂ ਵੀ ਤੁਸੀਂ ਬਹੁਤ ਟੇਸਟੀ ਇਹ ਬਣਾ ਕੇ ਝਟਪਟ ਤਿਆਰ ਕਰ ਸਕਦੇ ਆ ਜੀ। ਆਹ ਦੇਖੋ, ਇਸ ਤਰ੍ਹਾਂ ਮੈਂ ਆਲੂ ਸਾਰੇ ਜਿਹੜੇ ਦਿਨ ਦੋ ਤਿੰਨ ਸੀਗੇ ਲੈ ਲਏ, ਬਾਕੀ ਆਲੂ ਮੈਂ ਰੱਖ ਲਿਆ। ਤਿੰਨ ਆਲੂ ਮੀਡੀਅਮ ਸਾਈਜ਼ ਦੇ ਨੂੰ ਕੱਦੂਕਸ ਕਰ ਲਿਆ ਅਤੇ ਕੱਦੂਕਸ ਕਰਨ ਤੋਂ ਬਾਅਦ ਹੁਣ ਮੈਂ ਲੈਣਾ ਆ ਜੀ ਪਨੀਰ। ਇਹ ਲਿਆ ਜੀ ਪਨੀਰ। ਪਨੀਰ ਨੂੰ ਮੈਂ ਥੋੜ੍ਹਾ ਜਿਹਾ ਕਾਫ ਕੱਟ ਕਰ ਲੈਣਾ ਕਿਉਂਕਿ ਪਨੀਰ ਬਹੁਤ ਜ਼ਿਆਦਾ ਸੀਗਾ ਮੇਰੇ ਹਿਸਾਬ ਦੇ ਨਾਲ। ਅਤੇ ਇਹ ਵੀ ਮੈਂ ਗ੍ਰੇਟਰ ਨੂੰ ਗ੍ਰੇਟਰ ਦੇ ਨਾਲ, ਕੱਦੂਕਸ ਦੇ ਨਾਲ ਹੁਣ ਪਨੀਰ ਵੀ ਇਸ ਤਰ੍ਹਾਂ ਕੱਦੂਕਸ ਕਰ ਲੈਣਾ ਆ, ਕਿਉਂਕਿ ਸਾਰੀਆਂ ਚੀਜ਼ਾਂ ਅਗਰ ਆਪਾਂ ਵਧੀਆ ਚੀਜ਼ ਦੇ ਨਾਲ ਮੈਸ਼ ਕਰ ਲੈਂਦੇ ਹਾਂ ਨਾ, ਤਾਂ ਸਾਨੂੰ ਫਿਰ ਉਹਦੀ ਸਟਫਿੰਗ ਕਰਨ ਵਾਸਤੇ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ। ਅਤੇ ਮੇਰੀਆਂ ਭੈਣਾਂ, ਮੇਰੇ ਭੈਣਾਂ ਵੀਰ ਜੋ ਵੀ ਆ ਨਵਰਾਤਿਆਂ ਦੇ ਵਰਤ ਰੱਖਦੇ, ਉਹਨਾਂ ਵਾਸਤੇ ਵੀ ਬਹੁਤ ਵਧੀਆ ਹੈ, ਕਿਉਂਕਿ ਇਹਦੇ ਵਿੱਚ ਪਿਆਜ਼ ਨਹੀਂ ਹੈਗਾ, ਲਸਣ ਨਹੀਂ ਪਾਇਆ ਮੈਂ। ਬਹੁਤ ਵਧੀਆ ਟੇਸਟੀ ਬਣ ਕੇ ਤਿਆਰ ਹੋਏ ਆ ਲਸਣ ਅਤੇ ਪਿਆਜ਼ ਤੋਂ ਬਗੈਰ ਵੀ। ਸਾਰਿਆਂ ਨੇ ਖੁਸ਼ ਹੋ ਕੇ ਖਾਧੇ, ਬੜੇ ਪਸੰਦ ਆਏ ਸਾਰਿਆਂ ਨੂੰ। ਲਓ ਜੀ, ਮੈਂ ਇਹ ਪਨੀਰ ਵੀ ਜਿਹੜਾ ਹੈ ਇਹ ਵੀ ਕੱਦੂਕਸ ਕਰ ਲਿਆ ਆ। ਅਤੇ ਅਗਰ ਤੁਸੀਂ ਚਾਹੋ ਤਾਂ ਕੋਈ ਸਬਜ਼ੀ, ਜਿਵੇਂ ਕਿ ਕੋਈ ਛੋਟੀ ਮੋਟੀ ਗਾਜਰ ਪਈ ਹੋਵੇ, ਕੈਰਟ ਜਿਹਨੂੰ ਕਹਿੰਦੇ ਆਪਾਂ, ਗਾਜਰ ਜਾਂ ਸ਼ਿਮਲਾ ਮਿਰਚ ਜਾਂ ਹੋਰ ਵੀ ਕੋਈ ਤੁਸੀਂ ਸਬਜ਼ੀ ਇਹਦੇ ਵਿੱਚ ਪਾ ਸਕਦੇ ਆ। ਕੱਦੂ ਕੱਦੂਕਸ ਕਰਕੇ ਪਾਉਣੀ ਆ, ਜਿਸ ਤਰ੍ਹਾਂ ਸਾਰੀਆਂ ਚੀਜ਼ਾਂ ਆਪਾਂ ਪਾ ਰਹੇ ਹਾਂ, ਤੁਹਾਨੂੰ ਮੈਂ ਦਿਖਾ ਰਹੀ ਹਾਂ। ਇੱਕ ਮੈਂ ਲੈ ਲੈਣੀ ਆ ਮਿਕਸਿੰਗ ਬਾਊਲ। ਮਿਕਸਿੰਗ ਬਾਊਲ ਦੇ ਵਿੱਚ ਇਹ ਮੈਂ ਪਾ ਲਿਆ ਜੀ ਸਭ ਤੋਂ ਪਹਿਲਾਂ ਆਲੂ ਜਿਹੜਾ ਆਪਾਂ ਗ੍ਰੇਟ ਕੀਤਾ, ਉਸ ਤੋਂ ਬਾਅਦ ਜੀ ਪਾ ਲਿਆ ਇਹ ਪਨੀਰ।
ਪਨੀਰ ਦੇ ਨਾਲ ਇੰਨਾ ਸੋਹਣਾ ਟੇਸਟ ਆਉਂਦਾ ਆ। ਜਿਹੜੇ ਆਪਾਂ ਪੀਸ ਬਣਾ ਕੇ ਫਰਾਈ ਕਰਦੇ ਹਾਂ, ਉਹ ਵੀ ਵਧੀਆ ਲੱਗਦੇ ਆ, ਪਰ ਇਹ ਜਿਹੜਾ ਮਿਕਸ ਹੋ ਜਾਂਦਾ ਨਾ ਪਨੀਰ, ਆਲੂ ਅਤੇ ਕੋਈ ਸਬਜ਼ੀ, ਇਹ ਬਹੁਤ ਵਧੀਆ ਇਹਦਾ ਕੰਬੀਨੇਸ਼ਨ ਹੁੰਦਾ ਅਤੇ ਟੇਸਟੀ ਬਹੁਤ ਬਣ ਕੇ ਤਿਆਰ ਹੁੰਦੇ ਆ ਜੀ। ਲਓ ਜੀ, ਇਹਨਾਂ ਦੇ ਵਿੱਚ ਹੁਣ ਆਪਾਂ ਮਸਾਲੇ ਵੀ ਪਾਉਣੇ ਆ ਅਤੇ ਅਗਰ ਤੁਸੀਂ ਚਾਣਾ ਪਾਉਣਾ ਚਾਹੋ ਤਾਂ ਹੋਰ ਵੀ ਚੀਜ਼ ਪਾ ਸਕਦੇ ਆ। ਇੱਕ ਚਮਚ ਭਰ ਕੇ ਮੈਂ ਧਨੀਆ ਪਾਊਡਰ ਪਾਇਆ ਆ, ਹਾਫ ਚਮਚ ਕੁੱਟੀ ਹੋਈ ਲਾਲ ਮਿਰਚ ਪਾਈ ਆ ਜੀ। ਅਤੇ ਜੀ ਇਸ ਤੋਂ ਬਾਅਦ ਮੈਂ ਆਪਣਾ ਜਿੰਨਾ ਕੁ ਤੁਹਾਡਾ ਟੇਸਟ ਦੇ ਮੁਤਾਬਕ ਆ ਨਾ, ਜਿੰਨੀ ਕੁ ਚੀਜ਼ ਉਹਦੇ ਮੁਤਾਬਕ ਆਪਣੇ ਨਮਕ ਲੂਣ ਪਾ ਲਓ। ਅਤੇ ਥੋੜ੍ਹੇ ਜਿਹਾ ਮੈਂ ਪਾਇਆ ਜੀ ਚਿੱਲੀ ਫਲੇਕਸ। ਪਾਉਣ ਤੋਂ ਬਾਅਦ ਇਹ ਹੈਗੀ ਆ ਜੀ ਕਾਲੀ ਮਿਰਚ। ਕਾਲੀ ਮਿਰਚ ਮੈਂ ਸਾਬਤ ਇਸ ਤਰ੍ਹਾਂ ਰੱਖੀ ਹੋਆ, ਜਦੋਂ ਪਾਣੀ ਹੁੰਦੀ ਇਸ ਤਰ੍ਹਾਂ ਉਹਨੂੰ ਪੀਸ ਕੇ ਉਸੇ ਵੇਲੇ ਪਾਉਂਦੇ ਆ, ਬਹੁਤ ਖੁਸ਼ਬੂ ਵਧੀਆ ਆਉਂਦੀ ਹੈ ਅਤੇ ਟੇਸਟ ਬਹੁਤ ਵਧੀਆ ਆਉਂਦਾ। ਕਾਲੀ ਮਿਰਚ ਜੀ ਜ਼ਰੂਰ ਪਾਇਆ ਕਰੋ ਕੋਈ ਵੀ ਚੀਜ਼ ਆਪਾਂ ਨਮਕੀਨ ਖਾਣ ਵਾਲੀ ਬਣਾਉਂਦੇ ਹਾਂ। ਇੱਥੋਂ ਤੱਕ ਕਿ ਅਗਰ ਆਪਾਂ ਸਬਜ਼ੀ ਵੀ ਬਣਾਉਂਦੇ ਤਾਂ ਸਬਜ਼ੀ ਵਿੱਚ ਵੀ ਕਾਲੀ ਮਿਰਚ ਬਹੁਤ ਪਾਇਆ ਕਰੋ, ਬਹੁਤ ਵਧੀਆ, ਸਾਡੇ ਸਰੀਰ ਨੂੰ ਬਾਇਬਾਦੀ ਨਹੀਂ ਹੋਣ ਦਿੰਦੀ। ਬਹੁਤ ਵਧੀਆ ਇਹ ਖਾਣ ਵਾਸਤੇ ਬਹੁਤ ਹੀ ਟੇਸਟੀ। ਸਾਬਤੀ ਨਹੀਂ ਪਾਣੀ ਨਾ ਪਾਓ, ਤੁਸੀਂ ਪੀਸ ਕੇ ਪਾ ਸਕਦੇ ਤਾਂ ਜੋ ਸਾਰੇ ਖਾ ਸਕਣ, ਬੱਚੇ ਵੀ ਖਾ ਸਕਣ। ਹੱਥ ਮੈਂ ਚੰਗੀ ਤਰ੍ਹਾਂ ਸਾਫ਼ ਕੀਤੇ ਹੋਏ ਆ, ਧੋਤੇ ਹੋਏ ਚੰਗੀ ਤਰ੍ਹਾਂ, ਅਤੇ ਹੱਥ ਦੇ ਨਾਲ ਮੈਸ਼ ਵਧੀਆ ਹੁੰਦਾ ਆ ਚਮਚ ਦੇ ਨਾਲੋਂ। ਇਸ ਤਰ੍ਹਾਂ ਜਿਵੇਂ ਆਪਾਂ ਆਟਾ ਗੁੰਨੀ ਦਾ, ਇਸ ਤਰ੍ਹਾਂ ਇਹਨੂੰ ਚੰਗੀ ਤਰ੍ਹਾਂ ਹੱਥ ਦੇ ਨਾਲ ਮੈਸ਼ ਮੈਂ ਕਰ ਲੈਣਾ ਆ। ਆਹ ਦੇਖੋ ਇਸ ਤਰ੍ਹਾਂ। ਅਤੇ ਇਹ ਨਾ ਇੰਨੇ ਪਕੌੜੇ ਵਧੀਆ ਬਣਦੇ ਆ, ਤੁਸੀਂ ਜੇ ਬਣਾਉਂਗੇ ਨਾ ਕੋਈ ਇਹਦੇ ਵਿੱਚ ਖੇਚਲ ਨਹੀਂ ਹੁੰਦੀ। ਆਪਾਂ ਵੈਸੇ ਵੀ ਆਲੂਆਂ ਵਾਲੇ ਪਰੌਂਠੇ ਬਣਾਉਣ ਨੂੰ ਆਲੂ ਬੋਇਲ ਕਰਦੇ ਹਾਂ ਜਾਂ ਕੁਛ ਵੀ ਆ, ਅਗਰ ਤੁਸੀਂ ਪਨੀਰ ਨਹੀਂ ਪਾ ਪਾਉਣਾ ਚਾਹੁੰਦੇ, ਪਰ ਪਨੀਰ ਪਾ ਲਓ, ਥੋੜ੍ਹਾ ਬਹੁਤ ਪਾ ਲਓ, ਘਰੇ ਪਾ ਲਓ, ਦੁੱਧ ਥੋੜ੍ਹਾ ਜਿਹਾ ਫਟਾ ਕੇ ਪਨੀਰ ਬਣਾ ਸਕਦੇ ਹਾਂ। ਅਤੇ ਇਸ ਤਰ੍ਹਾਂ ਦੇਖੋ ਮੈਂ ਸਾਰਾ ਇਹ ਡੋ ਜਿਹੜਾ ਹੈਗਾ ਇਹ ਤਿਆਰ ਕਰ ਲਿਆ। ਇਹ ਹੈਗੀ ਜੀ ਮੈਂ ਤਾਜ਼ੀ ਪਾਲਕ, ਫਰੈਸ਼ ਪਾਲਕ ਲੈ ਕੇ ਆਈ ਸੀਗੀ, ਥੋੜ੍ਹੀ ਜਿਹੀ ਮੈਂ ਲਿਆਂਦੀ ਸੀ ਜਿੰਨਾ ਕੁ ਮੈਂ ਬਣਾਉਣਾ ਸੀਗਾ। ਅਤੇ ਇਹਨੂੰ ਮੈਂ ਚੰਗੀ ਤਰ੍ਹਾਂ ਸਾਰੇ ਪੱਤਾ ਪੱਤਾ ਇਕੱਲਾ ਇਕੱਲਾ ਧੋ ਕੇ ਇਹਨੂੰ ਮੈਂ ਪਾਣੀ ਨਿਚੜਨ ਵਾਸਤੇ ਰੱਖ ਦਿੱਤਾ ਸੀਗਾ। ਇਸ ਤਰ੍ਹਾਂ ਮੈਂ ਤੁਹਾਨੂੰ ਦਿਖਾ ਰਹੀ ਹਾਂ ਰੱਖ ਕੇ ਕਿ ਪੱਤੇ ਦੇਖੋ ਕਿੰਨੇ ਵਧੀਆ ਆ, ਸਾਫ ਸੁਥਰੇ ਆ। ਪੱਤਿਆਂ ਨੂੰ ਦੋਨਾਂ ਪਾਸਿਆਂ ਤੋਂ ਤੁਸੀਂ ਦੇਖਣਾ ਹੈ, ਕਈ ਵਾਰ ਕੀੜਾ ਇਸ ਤਰ੍ਹਾਂ ਦਾ ਹੁੰਦਾ ਕਿ ਸਾਨੂੰ ਪੱਤੇ ਦੀ ਹਰਿਆਈ ਦੇ ਵਿੱਚ ਪਤਾ ਨਹੀਂ ਲੱਗਦਾ, ਹਰੇ ਰੰਗ ਦਾ ਹੀ ਕੀੜਾ ਨਾਲ ਇਹਦੇ ਚਿਪਕਿਆ ਹੁੰਦਾ ਹੈ। ਇਸ ਕਰਕੇ ਤੁਸੀਂ ਧਿਆਨ ਰੱਖਣਾ ਆ ਕਿ ਪੱਤੇ ਦੇ ਨਾਲ ਕੋਈ ਕੀੜਾ ਮਕੌੜਾ ਨਾ ਹੋਵੇ। ਲਓ ਜੀ, ਤੁਹਾਨੂੰ ਮੈਂ ਦਿਖਾਤੀ ਹੈ ਪਾਲਕ ਅਤੇ ਇੱਧਰ ਹੋ ਰਿਹਾ ਸਾਡਾ ਪਾਣੀ ਬੋਇਲ। ਸਿਰਫ ਜਸਟ ਸੱਤ ਛੇ ਤੋਂ ਸੱਤ ਸਕਿੰਟ ਹੀ ਪਾਲਕ ਨੂੰ ਪਾਣੀ ਦੇ ਵਿੱਚ ਰੱਖਣਾ ਹੈ, ਛੇ ਤੋਂ ਸੱਤ ਸਕਿੰਟ, ਜ਼ਿਆਦਾ ਨਹੀਂ ਰੱਖਣਾ, ਫਿਰ ਇਹਦੇ ਨਾਲ ਸਾਨੂੰ ਪਕੌੜੇ ਬਣਾਉਣ 'ਚ ਮੁਸ਼ਕਲ ਆਊਗੀ। ਆਹ ਦੇਖੋ, ਉਂਗਲ ਉਂਗਲਾਂ 'ਤੇ ਗਿਣ ਲਓ ਛੇ ਤੋਂ ਸੱਤ ਸਕਿੰਟ, ਵੱਧ ਤੋਂ ਵੱਧ ਦਸ ਕਰ ਲਓ, ਪਰ ਇਸ ਤੋਂ ਜ਼ਿਆਦਾ ਨਾ ਕਰਿਓ। ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ ਅਤੇ ਦਸ। ਨਾਲ ਹੀ ਇਹਨੂੰ ਉਤਾਰ ਲੈਣਾ ਆ। ਉਤਾਰ ਕੇ ਮੈਂ ਇੱਧਰ ਠੰਡਾ ਪਾਣੀ ਪਾਇਆ ਹੋਇਆ, ਉਹਦੇ ਵਿੱਚ ਪਾ ਦੇਣਾ ਤਾਂ ਜੋ ਜਿਹੜਾ ਇਹਦਾ ਪਾਲਕ ਦਾ ਪੱਕਣ ਦਾ ਪ੍ਰੋਸੈਸ ਆ ਇਹ ਬੰਦ ਹੋ ਜਾਵੇ ਜੀ। ਆਹ ਦੇਖੋ, ਠੰਡਾ ਪਾਣੀ ਮੈਂ ਰੱਖਿਆ ਹੋਇਆ ਹੈ।
ਇਹਦੇ ਵਿੱਚ ਪਾ ਦਿਓ ਇਹਨੂੰ ਨਾਲੇ, ਕਿਉਂਕਿ ਆਪਾਂ ਨੂੰ ਪੂਰਾ ਪੱਤਾ ਸਾਬਤ ਚਾਹੀਦਾ। ਥੋੜ੍ਹਾ ਬਹੁਤ ਟੁੱਟਿਆ ਹੋਵੇ ਕੋਈ ਗੱਲ ਨਹੀਂ, ਅਗਰ ਛੋਟਾ ਵੀ ਪੱਤਾ ਉਹਦੇ ਵਿੱਚ ਆਪਾਂ ਡਬਲ ਪੱਤੇ ਕਰ ਸਕਦੇ ਹਾਂ। ਇਸ ਤਰ੍ਹਾਂ ਮੈਂ ਸਾਰੀ ਪਾਲਕ ਬੋਇਲ ਕਰਕੇ ਠੰਡੇ ਪਾਣੀ 'ਚ ਪਾ ਕੇ ਇੱਕ ਇੱਕ ਪੱਤਾ ਫਿਰ ਮੈਂ ਕੱਢ ਕੇ ਇਸ ਤਰ੍ਹਾਂ ਉਹਨੂੰ ਰੱਖ ਲਿਆ ਆ। ਅਗਰ ਆਪਾਂ ਚੀਜ਼ ਖਾਣੀ ਆ ਤਾਂ ਉਹ 'ਤੇ ਮਿਹਨਤ ਕਰੀਏ, ਚੀਜ਼ ਨੂੰ ਮਿਹਨਤ ਨਾਲ ਪੂਰੀ ਨਾ ਬਣਾਈਏ, ਚੀਜ਼ ਬਹੁਤ ਵਧੀਆ, ਬਹੁਤ ਟੇਸਟੀ ਬਣਦੀ ਆ। ਵਾਹਿਗੁਰੂ ਦਾ ਨਾਂ ਲੈ ਕੇ ਸ਼ੁਰੂਆਤ ਕਰੀਏ। ਦੇਖੋ, ਮੈਂ ਇਸ ਤਰ੍ਹਾਂ ਪੱਤੇ ਲਾ ਲਏ ਤਾਂ ਜੋ ਇੱਕ ਦੂਸਰੇ ਨਾਲ ਇਹ ਚਿਪਕਣ ਨਾ ਅਤੇ ਇਹ ਇਕੱਲੇ ਇਕੱਲੇ ਪੱਤੇ ਚੱਕਣ 'ਚ ਵੀ ਆਸਾਨੀ ਹੁੰਦੀ ਜਦੋਂ ਮੈਂ ਇਹਨਾਂ ਦੀ ਇਹਨਾਂ ਨੂੰ ਫਿਲ ਕਰਨਾ ਆ। ਇੱਧਰ ਮੈਂ ਕੜਾਹੀ ਰੱਖ ਦਿੱਤੀ ਆ ਜੀ ਗੈਸ 'ਤੇ, ਗੈਸ ਦੀ ਫਲੇਮ ਕਰਤੀ ਆ ਔਨ। ਇਹਦੇ ਵਿੱਚ ਪਾਵਾਂਗੇ ਜੀ ਕੁਕਿੰਗ ਆਇਲ। ਉਨੀ ਦੇਰ ਆਇਲ ਗਰਮ ਹੋਊਗਾ ਅਤੇ ਉਨੀ ਦੇਰ ਆਪਾਂ ਅਗਲੀ ਸਟਫਿੰਗ ਕਰਾਂਗੇ ਪਕੌੜਿਆਂ ਦੀ। ਲਓ ਜੀ, ਇਹਦੇ ਵਿੱਚ ਮੈਂ ਹੁਣ ਪਾ ਰਹੀ ਹਾਂ, ਤੁਸੀਂ ਕੋਈ ਵੀ ਤੇਲ ਲੈ ਸਕਦੇ ਆ, ਸਰ੍ਹੋਂ ਦਾ ਵੀ ਲੈ ਸਕਦੇ ਆ। ਇਹਦੇ ਵਿੱਚ ਸਰ੍ਹੋਂ ਦਾ ਤੇਲ ਵੀ ਬਹੁਤ ਵਧੀਆ, ਸਰ੍ਹੋਂ ਦੇ ਤੇਲ 'ਚ ਵੀ ਪਕੌੜੇ ਬਣਦੇ ਆ, ਪਰ ਮੈਂ ਲਿਆ ਜੀ ਇਹ ਹੈਗਾ ਰਿਫਾਈਨਡ ਆਇਲ, ਇਹ ਲੈ ਲਿਆ। ਗੈਸ ਦੀ ਫਲੇਮ ਮੈਂ ਬਿਲਕੁਲ ਲੋ ਕਰ ਦੇਣੀ ਆ, ਹੌਲੀ ਹੌਲੀ ਇਹਨੇ ਗਰਮ ਹੁੰਦਾ ਜਾਣਾ ਆ। ਅਤੇ ਇੱਧਰ ਜੀ ਮੈਂ ਇਹ ਲਿਆ ਬੇਸਣ, ਇੱਕ ਛੋਟੀ ਕੌਲੀ ਬੇਸਣ ਦੀ ਲਈ ਆ। ਅਤੇ ਬੇਸਣ ਜਿਹੜਾ ਆ ਇਹ ਨੋਰਮਲ ਜਿੱਦਾਂ ਮਿਲਦਾ ਉਹੀ ਲੈਣਾ ਆ, ਟੇਸਟ ਦੇ ਅਕੋਰਡਿੰਗ ਨਮਕ ਲੈਣਾ ਆ। ਚੌਥਾਈ ਟੀਸਪੂਨ ਮੈਂ ਪਾ ਲਈ ਹਲਦੀ ਅਤੇ ਚੌਥਾਈ ਟੀਸਪੂਨ ਲਾਲ ਪਾ ਲਈ ਦੇਗੀ ਮਿਰਚ, ਚੌਥਾਈ ਟੀਸਪੂਨ ਪਾ ਲਈ ਕੁੱਟੀ ਲਾਲ ਮਿਰਚ ਅਤੇ ਹਾਫ ਟੀਸਪੂਨ ਪਾ ਲਿਆ ਮੈਂ ਧਨੀਆ ਪਾਊਡਰ ਅਤੇ ਨਾਲ ਹੀ ਇਹਦੇ ਵਿੱਚ ਚੌਥਾਈ ਟੀਸਪੂਨ ਪਾ ਲਈ ਹਿੰਗ। ਕੋਈ ਵੀ ਆਪਾਂ ਬੇਸਣ ਦੀ ਚੀਜ਼ ਬਣਾਉਂਦੇ ਹਾਂ ਜਾਂ ਉੱਦਾਂ ਵੀ ਦਾਲ ਸਬਜ਼ੀ ਬਣਾਉਂਦੇ ਹਾਂ, ਹਿੰਗ ਜ਼ਰੂਰ ਪਾਇਆ ਕਰੋ, ਸਾਡੇ ਪੇਟ ਵਾਸਤੇ ਬਹੁਤ ਵਧੀਆ ਹੁੰਦੀ ਆ। ਹਰ ਵਾਰ ਮੈਂ ਦੱਸਦੀ ਹੁੰਦੀ ਹਾਂ ਕਿ ਇਹਦੇ ਨਾਲ ਸਾਨੂੰ ਬਹੁਤ ਫਾਇਦਾ ਹੁੰਦਾ, ਖਾਣਾ ਹਜ਼ਮ ਕਰਨ ਵਿੱਚ ਪੇਟ ਦਰਦ ਨਹੀਂ ਹੁੰਦਾ, ਗੈਸ ਨਹੀਂ ਬਣਦੀ ਇਸ ਤਰ੍ਹਾਂ, ਕਿਉਂਕਿ ਸਾਡੇ ਘਰ ਦੇ ਵਿੱਚ ਬਜ਼ੁਰਗ ਵੀ ਹੁੰਦੇ ਆ, ਉਹਨਾਂ ਵਾਸਤੇ ਇਹ ਬਹੁਤ ਵਧੀਆ ਆ। ਕੋਈ ਵੀ ਆਪਾਂ ਖਾਣਾ ਬਣਾਉਂਦੇ ਹਾਂ, ਖਾਣ ਨੂੰ ਤਾਂ ਸਭ ਦਾ ਹੀ ਦਿਲ ਕਰਦਾ ਹੈ, ਇਸ ਕਰਕੇ ਕਿਉਂਕਿ ਆਪਾਂ ਬਜ਼ੁਰਗਾਂ ਨੂੰ ਪਹਿਲਾਂ ਖਿਲਾਉਂਦੇ ਹਾਂ, ਇਸ ਕਰਕੇ ਕੋਈ ਵੀ ਚੀਜ਼ ਕਿਸੇ ਨੂੰ ਵਿਗਾੜ ਨਾ ਕਰੇ, ਇਸ ਕਰਕੇ ਤੁਸੀਂ ਇਹ ਜਿਹੜੀ ਆ ਹਿੰਗ ਆ ਖਾਣੇ ਦੇ ਵਿੱਚ ਜ਼ਰੂਰ ਇਸਤੇਮਾਲ ਕਰਿਆ ਕਰੋ, ਬਹੁਤ ਹੀ ਵਧੀਆ ਸਾਨੂੰ ਫਾਇਦਾ ਕਰਦੀ ਹੈ, ਨੁਕਸਾਨ ਇਹਦਾ ਕੋਈ ਨਹੀਂ ਹੁੰਦਾ। ਲਓ ਜੀ, ਇਸ ਤਰ੍ਹਾਂ ਪਾਣੀ ਪਾਉਣਾ ਆ, ਪਾਣੀ ਹੌਲੀ ਹੌਲੀ ਪਾਉਣਾ, ਇੱਕਦਮ ਇਕੱਠਾ ਪਾਣੀ ਨਹੀਂ ਪਾਉਣਾ, ਨਹੀਂ ਤਾਂ ਇਹਦੇ ਵਿੱਚ ਗੰਢਾਂ ਜਿਹੀਆਂ ਬਣ ਜਾਂਦੀਆਂ ਬੇਸਣ ਦੀਆਂ, ਲੰਮਸ ਬਣ ਜਾਂਦੇ ਆ। ਅਤੇ ਇਹਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਜ਼ਿਆਦਾ ਪਤਲਾ ਘੋਲ ਨਹੀਂ ਬਣਾਉਣਾ ਹੈਗਾ, ਥਿੱਕ ਜਿਹਾ ਘੋਲ ਬਣਾਉਣਾ, ਨਾ ਜ਼ਿਆਦਾ ਪਤਲਾ ਹੋਵੇ ਨਾ ਜ਼ਿਆਦਾ ਸੰਘਣਾ ਹੋਵੇ। ਇਸ ਤਰ੍ਹਾਂ ਮੈਂ ਤੁਹਾਨੂੰ ਚਮਚ ਦੇ ਨਾਲ ਦਿਖਾ ਰਹੀ ਹਾਂ। ਦੇਖੋ, ਚਮਚ ਦੇ ਪਿਛਲੀ ਸਾਈਡ 'ਤੇ ਦੇਖੋ, ਬਿਲਕੁਲ ਇਹਦੀ ਕੋਟਿੰਗ ਹੋ ਰਹੀ ਹੈ ਬੇਸਣ ਦੀ। ਆਹ ਦੇਖੋ ਜੀ, ਇੰਨਾ ਕੁ ਹੀ ਬਣਾਉਣਾ ਆ ਤਾਂ ਜੋ ਜਿਹੜੀ ਇਹਦੀ ਕੋਟਿੰਗ ਆ ਸਾਡੇ ਪਕੌੜਿਆਂ 'ਤੇ ਵੀ ਜਾ ਆ ਸਕੇ। ਹਜੇ ਮੈਂ ਇਹਦੇ ਵਿੱਚ ਕੁਛ ਹੋਰ ਵੀ ਪਾਉਣਾ, ਤੁਹਾਨੂੰ ਬਾਅਦ 'ਚ ਦਿਖਾਉਂਦੀ ਹਾਂ। ਇਹ ਜਿਹੜੀ ਸਾਡੀ ਸਟਫਿੰਗ ਸੀਗੀ ਬਣਾਈ ਹੋਈ, ਇਹਦੇ ਵਿੱਚ ਮੈਂ ਥੋੜ੍ਹੀ ਜਿਹੀ ਕੁੱਟੀ ਸੋਰੀ ਕੱਟੀ ਹੋਈ ਹਰੀ ਮਿਰਚ ਪਾਈ ਆ। ਅਤੇ ਹਰੀ ਮਿਰਚ ਪਾਉਣ ਤੋਂ ਬਾਅਦ ਇਹ ਸੀਗੀ ਮੇਰੇ ਕੋਲ ਥੋੜ੍ਹੀ ਜਿਹੀ ਕੈਰਟ ਗਾਜਰ ਪਈ ਹੋਈ ਸੀਗੀ, ਕਿਉਂਕਿ ਆਪਾਂ ਆਪਾਂ ਕੋਈ ਵੀ ਚੀਜ਼ ਵੇਸਟ ਨਹੀਂ ਕਰਦੇ ਹੈਗੇ, ਮੇਰੀਆਂ ਭੈਣਾਂ ਵੀ ਨਹੀਂ ਵੇਸਟ ਕਰਦੀਆਂ, ਆਪਾਂ ਕੋਈ ਵੀ ਚੀਜ਼ ਬਚ ਜਾਂਦੀ ਹੈ ਉਹਨੂੰ ਫਰਿੱਜ ਦੇ ਵਿੱਚ ਰੱਖ ਲੈਂਦੇ ਹਾਂ। ਸੋ ਮੇਰੀਆਂ ਭੈਣਾਂ, ਇਸ ਤਰ੍ਹਾਂ ਚੀਜ਼ਾਂ ਘਰ 'ਚ ਬਣਾਇਆ ਕਰੋ, ਬੇਨਤੀ ਆ ਜੀ।
ਅਤੇ ਫਿਰ ਇਸ ਤੋਂ ਬਾਅਦ ਤੁਸੀਂ ਦੇਖੋ ਇਹਨੂੰ ਇਸ ਤਰ੍ਹਾਂ ਕੈਰਟ ਨੂੰ ਨਾ, ਗਾਜਰ ਨੂੰ ਆਪਾਂ ਇਹਨੂੰ ਵੀ ਗ੍ਰੇਟ ਕਰ ਲਿਆ। ਹਰੀ ਮਿਰਚ ਵੀ ਪਾ ਲਈ ਅਤੇ ਗਾਜਰ ਵੀ ਪਾ ਲਈ। ਇਹਦਾ ਕਲਰ ਵੀ ਬਹੁਤ ਸੋਹਣਾ ਵਿੱਚ ਆਉਂਦਾ ਜਦੋਂ ਆਪਾਂ ਪਕੌੜੇ ਖਾਂਦੇ ਹਾਂ ਅਤੇ ਦੇਖਣ ਨੂੰ ਵੀ ਵਧੀਆ ਲੱਗਦੀ ਆ। ਇਹਨੂੰ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਮੈਸ਼ ਕਰ ਲੈਣਾ ਸਾਰੀ ਨੂੰ। ਆਹ ਦੇਖੋ, ਇਸ ਤਰ੍ਹਾਂ ਕੋਈ ਵੀ ਹੋਰ ਚੀਜ਼ ਪਾਉਣ ਦੀ ਜ਼ਰੂਰਤ ਨਹੀਂ, ਕੋਈ ਗਰਮ ਮਸਾਲੇ ਨਹੀਂ ਪਾਉਣੇ ਹੈਗੇ। ਪਕੌੜੇ ਬਹੁਤ ਟੇਸਟੀ, ਬਹੁਤ ਹੀ ਸਵਾਦ ਬਣ ਕੇ ਤਿਆਰ ਹੁੰਦੇ ਆ। ਇਸ ਤਰ੍ਹਾਂ ਦੇਖੋ, ਸਾਰਿਆਂ ਨੂੰ ਇਹਨਾਂ ਨੂੰ ਮੈਸ਼ ਕਰ ਲਿਆ। ਮੈਸ਼ ਕਰਨ ਤੋਂ ਬਾਅਦ ਹੁਣ ਆਪਾਂ ਕਰਦੇ ਹਾਂ ਪਕੌੜਿਆਂ ਦੀ ਤਿਆਰੀ, ਸਟਫਿੰਗ ਕਰਦੇ ਹਾਂ। ਪ੍ਰਦੀਪ ਆਉਣ ਵਾਲੀ ਸੀ ਜੀ ਸਕੂਲ ਤੋਂ, ਇਸ ਕਰਕੇ ਮੈਂ ਇਕੱਲੀ ਲੱਗੀ ਹੋਈ ਸੀਗੀ, ਕਿਉਂਕਿ ਮੈਨੂੰ ਇਹ ਹੁੰਦਾ ਕਿ ਜਦੋਂ ਪ੍ਰਦੀਪ ਸਕੂਲ ਤੋਂ ਆਵੇ, ਉਹਦੇ ਲਈ ਚੀਜ਼ ਬਣ ਕੇ ਤਿਆਰ ਹੋਵੇ। ਬੱਚੇ ਨੂੰ ਇਹੀ ਹੁੰਦਾ, ਘਰ ਵਿੱਚ ਮਾਂ ਨੂੰ ਇਹੀ ਪੁੱਛਦੇ, ਪਹਿਲਾਂ ਆਉਂਦੇ ਪੁੱਛਦੇ ਬੱਚੇ ਕਿ ਮੰਮਾ ਕਿੱਥੇ ਆ, ਮੰਮਾ ਕੀ ਬਣਾਇਆ, ਅਤੇ ਬੱਚਾ ਖੁਸ਼ ਹੋ ਜਾਂਦਾ ਆ। ਹੋਰ ਗੱਲ ਕੋਈ ਨਹੀਂ ਹੁੰਦੀ, ਖਾਣਾ ਤਾਂ ਸਾਰਿਆਂ ਨੇ ਹੁੰਦਾ ਆ ਜੀ। ਆਹ ਦੇਖੋ, ਇਸ ਤਰ੍ਹਾਂ ਪਾਲਕ ਲੈ ਲਈ ਆ, ਪਾਲਕ ਦਾ ਇੱਕ ਪੱਤਾ ਲੈ ਲਿਆ ਆ। ਇਹਨੂੰ ਇਸ ਤਰ੍ਹਾਂ ਆਪਾਂ ਉਲਟਾ ਕੇ ਰੱਖ ਦੇਣਾ। ਰੱਖਣ ਤੋਂ ਬਾਅਦ ਥੋੜ੍ਹੀ ਜਿਹੀ ਸਟਫਿੰਗ ਲੈਣੀ ਹੈ, ਰੱਖ ਕੇ ਦੇਖ ਲਓ, ਅਗਰ ਜ਼ਿਆਦਾ ਲੱਗਦੀ ਹੈ ਥੋੜ੍ਹੀ ਜਿਹੀ ਇਹਨੂੰ ਘਟਾ ਦਿਓ। ਇਸ ਤਰ੍ਹਾਂ ਨਾ ਇਹਨੂੰ ਰੋਲ ਜਿਹਾ ਕਰਕੇ ਪੱਤੇ ਦੇ ਉੱਪਰ ਇਹਨੂੰ ਲਾਉਣਾ ਆ। ਆਹ ਦੇਖੋ, ਮੈਨੂੰ ਜ਼ਿਆਦਾ ਲੱਗ ਰਹੀ ਸੀ, ਮੈਂ ਥੋੜ੍ਹੀ ਜਿਹੀ ਕੱਢ ਲਈ, ਕਿਉਂਕਿ ਇਹਦੀ ਰੋਲ ਜਿਹੜਾ ਇਹਦਾ ਵਧੀਆ ਹੋਵੇ, ਸਟਫਿੰਗ ਬਾਹਰ ਨਾ ਜਾਵੇ। ਸੋ ਇਸ ਕਰਕੇ ਦੋਨਾਂ ਸਾਈਡਾਂ ਤੋਂ ਪੱਤਿਆਂ ਨੂੰ ਇੱਦਾਂ ਇਹਦੇ ਉੱਪਰ ਨੂੰ ਫੋਲਡ ਕਰ ਲੈਣਾ ਆ, ਉਸ ਸਾਈਡ ਤੋਂ ਵੀ ਅਤੇ ਦੂਸਰੀ ਸਾਈਡ ਤੋਂ ਵੀ। ਅਗਰ ਥੋੜ੍ਹਾ ਜਿਹਾ ਸਾਈਡਾਂ ਤੋਂ ਛੋਟੇ ਹੋਣ ਚੌੜਾਈ ਦੇ ਵਿੱਚ ਪੱਤੇ ਤਾਂ ਵੀ ਕੋਈ ਗੱਲ ਨਹੀਂ, ਕਿਉਂਕਿ ਜਦੋਂ ਆਪਾਂ ਇਹਨੂੰ ਫੋਲਡ ਕਰਨਾ ਹੈ, ਇਹ ਆਪਣੇ ਆਪ ਹੀ, ਇਹਨੂੰ ਕੋਈ ਵੀ ਇਹਦਾ ਲਾਸਟ 'ਤੇ ਇਹਨੂੰ ਜੋੜਨ ਦੀ ਜ਼ਰੂਰਤ ਨਹੀਂ, ਕਿ ਇਹ ਆਪਣੇ ਆਪ ਹੀ ਇਹਦੇ ਨਾਲ ਇਸ ਤਰ੍ਹਾਂ ਮੈਂ ਮੈਂ ਦੂਜਾ ਹੋ ਜਾਂਦੀ ਆ, ਚਿਪਕ ਜਾਂਦੀ, ਸੈੱਟ ਹੋ ਜਾਂਦੀ। ਦੇਖੋ, ਇਸ ਤਰ੍ਹਾਂ ਇਹਨਾਂ ਨੂੰ ਮੈਂ ਬਣਾ ਕੇ ਵਾਰੀ ਵਾਰੀ ਸਿਰ ਇਹਨਾਂ ਨੂੰ ਮੈਂ ਹੁਣ ਸਾਰਿਆਂ ਨੂੰ ਪਹਿਲਾਂ ਸਟਫਿੰਗ ਕਰਕੇ ਰੱਖ ਲੈਣਾ। ਤੁਹਾਨੂੰ ਮੈਂ ਵਾਰ-ਵਾਰ ਦਿਖਾਉਂਦੀ ਹਾਂ, ਅਤੇ ਇਹ ਇਕੱਲਾ ਇਕੱਲਾ ਅਸੀਂ ਕਰਾਂਗੇ ਤਾਂ ਫਿਰ ਉਸ ਤਰ੍ਹਾਂ ਫਿਰ ਪਕੌੜੇ ਨਹੀਂ ਜਲਦੀ ਨਹੀਂ ਬਣਨੇ। ਪਹਿਲਾਂ ਬਣਾ ਕੇ ਰੱਖ ਲਓ, ਉਸ ਤੋਂ ਬਾਅਦ ਜਲਦੀ ਜਲਦੀ ਜੋ ਉਸੇ ਵੇਲੇ ਪਕੌੜੇ ਫਰਾਈ ਕਰ ਲਓ। ਦੂਸਰੇ ਗੈਸ 'ਤੇ ਚੁੱਲ੍ਹੇ 'ਤੇ ਰੱਖ ਦਿਓ ਜੀ ਚਾਹ ਬਣਨੀ। ਚਾਹ ਦੇ ਨਾਲ ਬਹੁਤ ਸੋਹਣੇ ਪਕੌੜੇ ਲੱਗਦੇ ਜੀ, ਟੇਸਟੀ ਲੱਗਦੇ ਆ। ਦੇਖੋ, ਇਸ ਤਰ੍ਹਾਂ ਪੱਤੇ ਦੇਖੋ ਬਿਲਕੁਲ ਵਧੀਆ ਆ, ਬੋਇਲ ਹੋਏ ਆ, ਸ਼ਾਈਨ ਬਹੁਤ ਸੋਹਣੀ ਆਈ। ਇੱਥੇ ਸਾਡੇ ਚੱਲ ਗਈ ਸੀ ਲਾਈਟ ਜੀ, ਥੋੜ੍ਹਾ ਜਿਹਾ ਲਾਈਟ ਦੇ ਵਿੱਚ ਇੱਥੇ ਪ੍ਰੋਬਲਮ ਆ ਰਹੀ ਹੈ, ਕਿਉਂਕਿ ਲਾਈਟ ਜਾਣ ਕਾਰਨ ਕਿਉਂ ਮੇਰਾ ਕੁਕਿੰਗ ਦਾ ਕੰਮ ਚੱਲਦਾ ਸੀ, ਮੈਂ ਹੁਣ ਇਹਨੂੰ ਬੰਦ ਵੀ ਨਹੀਂ ਕਰ ਸਕਦੀ ਸੀ, ਅਤੇ ਥੋੜ੍ਹੀ ਜਿਹੀ ਬਾਹਰੋਂ ਰੋਸ਼ਨੀ ਆ ਰਹੀ ਸੀ ਕਿਚਨ ਦੇ ਵਿੱਚ, ਅਤੇ ਉਹਦੇ ਉਹਦੇ ਮਦਦ ਦੇ ਨਾਲ ਮੈਂ ਕਰ ਰਹੀ ਸੀ। ਵੈਸੇ ਬੱਲਬ ਜਗ ਰਿਹਾ ਸੀ ਇਨਵਰਟਰ 'ਤੇ, ਕਿਉਂਕਿ ਜਿਹੜੀ ਰਿੰਗ ਲਾਈਟ ਸੀਗੀ ਉਹ ਬੰਦ ਹੋ ਗਈ ਸੀਗੀ, ਸੋ ਇਸ ਕਰਕੇ ਥੋੜ੍ਹਾ ਜਿਹਾ ਹਨੇਰਾ ਲੱਗਦਾ, ਸੋਰੀ, ਸੋ ਇਸ ਗੱਲ ਦੀ ਮਾਫੀ ਚਾਹੁੰਦੇ ਹਾਂ। ਆਹ ਲਓ ਜੀ, ਆਹ ਵੀ ਇਸੇ ਤਰ੍ਹਾਂ ਹੀ ਪੱਤੇ ਨੂੰ ਫੋਲਡ ਕਰਕੇ ਇਸ ਤਰ੍ਹਾਂ ਰੱਖਣਾ। ਬਹੁਤ ਆਸਾਨ ਆ, ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੇ। ਥੋੜ੍ਹੀ ਜਿਹੀ ਖੇਚਲ ਆ, ਕਰ ਲਓ ਜੀ, ਖਾਣਾ ਤਾਂ ਆਪ ਆ ਅਤੇ ਸੋਭਾ ਹੁੰਦੀ ਆ ਅਗਰ ਖਾਵਾਂਗੇ ਵੀ, ਖਿਲਾਵਾਂਗੇ ਵੀ।
ਤੁਸੀਂ ਯਕੀਨ ਜਾਣਿਓ, ਮੈਨੂੰ ਖਾਣਾ ਬਣਾ ਕੇ ਖਿਲਾਉਣ 'ਚ ਬਹੁਤ ਖੁਸ਼ੀ ਮਿਲਦੀ ਆ, ਆਪ ਖਾਣ 'ਚ ਬਹੁਤ ਘੱਟ ਖੁਸ਼ੀ ਹੁੰਦੀ। ਸਿਰਫ ਮੈਂ ਖਾ ਕੇ ਟੇਸਟ ਦੇਖਦੀ ਹੁੰਦੀ ਕਿ ਕੋਈ ਚੀਜ਼ ਵੱਧ ਜਾਂ ਘੱਟ ਤਾਂ ਨਹੀਂ ਹੈਗੀ। ਵੈਸੇ ਸਾਰਾ ਕੁਛ ਉਹ ਵਾਹਿਗੁਰੂ ਦੀ ਕਿਰਪਾ ਆ, ਠੀਕ ਹੁੰਦਾ ਆ। ਅਗਰ ਚੀਜ਼ ਘੱਟ ਹੀ ਹੁੰਦੀ ਆ, ਵੱਧ ਨਹੀਂ ਹੁੰਦੀ ਆ। ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਇਹਨੂੰ ਵਿੱਚ ਰੱਖ ਕੇ ਸਾਈਡਾਂ ਤੋਂ ਇਹਨੂੰ ਫੋਲਡ ਕਰ ਦੇਣਾ। ਅਗਰ ਇਹਦੀ ਡੰਡੀ ਥੋੜ੍ਹੀ ਜਿਹੀ ਲੰਬੀ ਹੋਵੇ ਤਾਂ ਇਹਨੂੰ ਅਸੀਂ ਥੋੜ੍ਹੀ ਜਿਹੀ ਕੱਟ ਸਕਦੇ ਹਾਂ, ਕਿਉਂਕਿ ਡੰਡੀ ਦੂਸਰੇ ਪਾਸੇ ਦੀ ਨਿਕਲ ਸਕਦੀ। ਵੈਸੇ ਡੰਡੀ ਸੋਫਟ ਹੋਈ ਹੋਈ ਆ। ਆ ਲਓ, ਇਸ ਤਰ੍ਹਾਂ ਇਹਨੂੰ ਡੰਡੀ ਨੂੰ ਕੱਟ ਕੇ ਇਹਨੂੰ ਇਸੇ ਤਰ੍ਹਾਂ ਹੀ ਫੋਲਡ ਕਰ ਦੇਣਾ ਹੈ। ਅਤੇ ਜੀ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ, ਭੈਣਾਂ, ਵੀਰ, ਬਜ਼ੁਰਗ, ਬੱਚੇ ਜੋ ਵੀ ਦੇਖਦੇ ਆ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਬਹੁਤ ਮਿਹਨਤ ਹੁੰਦੀ ਆ ਵੀਡੀਓ ਬਣਾਉਣ 'ਤੇ, ਬਹੁਤ ਜ਼ਿਆਦਾ, ਅਤੇ ਮਿਹਨਤ ਮਿਹਨਤ ਕਰਦੇ ਆ ਜੀ। ਇਸ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਸ਼ੇਅਰ ਕਰ ਦਿਆ ਕਰੋ, ਵੱਧ ਤੋਂ ਵੱਧ ਸਬਸਕ੍ਰਾਈਬ ਵੀ ਕਰ ਦਿਓ ਜੇਕਰ ਤੁਸੀਂ ਪਹਿਲੀ ਵਾਰੀ ਦੇਖ ਰਹੇ ਆ। ਵਾਹਿਗੁਰੂ ਤੁਹਾਨੂੰ ਹਰ ਖੁਸ਼ੀ ਦਿਖਾਵੇ, ਚੜ੍ਹਦੀ ਕਲਾ 'ਚ ਰੱਖੇ। ਅਤੇ ਜੀ ਬਣਾ ਕੇ ਜ਼ਰੂਰ ਰੈਸਪੀ ਦੇਖਿਓ ਅਤੇ ਕਮੈਂਟ ਜ਼ਰੂਰ ਕਰਿਆ ਕਰੋ। ਅਤੇ ਤੁਸੀਂ ਵੀਡੀਓ ਕਿੱਥੋਂ ਦੇਖਦੇ ਆ, ਹੋਰ ਕਿਹੜੀ ਰੈਸਪੀ ਤੁਸੀਂ ਦੇਖਣਾ ਚਾਹੁੰਦੇ ਆ, ਅਤੇ ਮੈਂ ਜ਼ਰੂਰ ਬਣਾਉਂਗੀ। ਆ ਦੇਖੋ, ਇਸ ਤਰ੍ਹਾਂ ਇਹ ਸਾਰਿਆਂ ਨੂੰ ਮੈਂ ਪਕੌੜਿਆਂ ਨੂੰ ਇਸ ਤਰ੍ਹਾਂ ਫਿਲ ਕਰਕੇ ਰੱਖੀ ਜਾਂਦੀ ਹਾਂ। ਬਹੁਤ ਟੇਸਟੀ ਬਣਦੇ ਆ ਜੀ, ਬਹੁਤ ਟੇਸਟੀ ਬਣਦੇ। ਪਾਲਕ ਨੂੰ ਕੱਟ ਕੇ ਬਣਾਉਣ ਦੇ ਨਾਲੋਂ ਇਸ ਤਰ੍ਹਾਂ ਬਹੁਤ ਟੇਸਟੀ ਬਣਦੇ ਆ। ਪਾਲਕ ਵੀ ਹੈਲਥੀ ਆ, ਪਨੀਰ ਵੀ ਹੈਲਥੀ ਆ ਸਾਡੇ ਵਾਸਤੇ, ਅਤੇ ਪਾਲਕ ਦੇ ਵਿੱਚ ਆਇਰਨ ਬਹੁਤ ਹੁੰਦਾ ਆ ਅਤੇ ਪਨੀਰ ਤਾਂ ਹੈ ਹੀ ਸਾਡੀ ਸਿਹਤ ਵਾਸਤੇ ਬਹੁਤ ਵਧੀਆ। ਪਨੀਰ ਨੂੰ ਕੋਈ ਆਪਾਂ ਫਰਾਈ ਨਹੀਂ ਕੀਤਾ, ਕੁਛ ਨਹੀਂ ਕੀਤਾ ਹੈਗਾ, ਅਤੇ ਪਕੌੜਿਆਂ ਦਾ ਟੇਸਟ ਬਿਲਕੁਲ ਅਲੱਗ ਆਉਂਦਾ ਆ, ਅਮੇਜ਼ਿੰਗ ਇਹਦਾ ਫਲੇਵਰ ਆਉਂਦਾ ਆ ਪਕੌੜਿਆਂ ਦਾ। ਬਣਾ ਕੇ ਦੇਖਿਓ ਜੀ। ਅਤੇ ਜਿਹੜਾ ਬੇਸਣ ਦਾ ਘੋਲ ਬਣਾਇਆ ਆ, ਉਹਦੇ ਵਿੱਚ ਵੀ ਇਸੇ ਤਰ੍ਹਾਂ ਹੀ ਆ ਕਿ ਇੱਕ ਜਿਹੜੀ ਆਪਾਂ ਹਿੰਗ ਪਾਈ, ਉਹਦਾ ਫਲੇਵਰ ਬਹੁਤ ਸੋਹਣਾ ਆਉਂਦਾ ਹੈ। ਐਸੇ ਤਰ੍ਹਾਂ ਹੀ ਸਾਰਿਆਂ ਨੂੰ ਪਕੌੜਿਆਂ ਨੂੰ ਮੈਂ ਇਹਦੇ ਵਿੱਚ ਰੱਖ ਕੇ ਫਿਲ ਕਰ ਲੈਣਾ। ਤੁਹਾਨੂੰ ਮੈਂ ਦਿਖਾ ਰਹੀ ਹਾਂ, ਇਸ ਤਰ੍ਹਾਂ ਆਪਣੇ ਵੱਲੋਂ ਮੈਂ ਕਰਕੇ ਦਿਖਾ ਰਹੀ ਹਾਂ। ਇੱਥੋਂ ਤੁਸੀਂ ਚੰਗੀ ਤਰ੍ਹਾਂ ਦੇਖੋ ਜੀ, ਦੋਨਾਂ ਸਾਈਡਾਂ ਤੋਂ ਇਸ ਤਰ੍ਹਾਂ ਪਹਿਲਾਂ ਫੋਲਡ ਕਰ ਲੈਣਾ, ਫਿਰ ਇਹਨੂੰ ਉੱਪਰੋਂ ਇਸ ਤਰ੍ਹਾਂ ਰੋਲ ਦੀ, ਜਿੱਦਾਂ ਆਪਾਂ ਰੋਲ ਕੋਈ ਚੀਜ਼ ਕਰੀਦੀ ਆ ਨਾ, ਇਸ ਤਰ੍ਹਾਂ ਉਹਨੂੰ ਰੋਲ ਕਰ ਲੈਣਾ। ਦੇਖੋ, ਬੜੀ ਆਸਾਨੀ ਦੇ ਨਾਲ ਸਾਡੇ ਇਹ ਪਕੌੜੇ ਬਣ ਰਹੇ ਆ। ਕੋਈ ਅਸੀਂ ਇਹਦੇ ਵਿੱਚ ਬੇਕਿੰਗ ਸੋਡਾ ਨਹੀਂ ਪਾਇਆ, ਕੋਈ ਬੇਕਿੰਗ ਪਾਊਡਰ ਨਹੀਂ ਪਾਇਆ। ਲਓ ਜੀ, ਸਾਰੇ ਪਕੌੜੇ ਸਾਡੇ ਬਣ ਕੇ ਰੈਡੀ ਹੋ ਗਏ ਆ ਫਰਾਈ ਕਰਨ ਵਾਸਤੇ। ਆ ਦੇਖੋ ਜੀ, ਇਸ ਤਰ੍ਹਾਂ ਕਿੰਨੇ ਸੋਹਣੇ ਲੱਗਦੇ ਆ ਖਾਣ ਨੂੰ। ਇਸ ਤਰ੍ਹਾਂ ਦਿਲ ਕਰਦਾ ਕਿ ਇਸ ਤਰ੍ਹਾਂ ਹੀ ਸੌਸ ਲਗਾ ਕੇ ਨਾ ਇਸ ਤਰ੍ਹਾਂ ਹੀ ਖਾ ਲਈਏ। ਹਰੀ ਚਟਣੀ ਦੇ ਨਾਲ ਬਣਾ ਕੇ ਖਾਇਓ, ਬਹੁਤ ਟੇਸਟੀ ਬਣਦੇ ਆ, ਲੱਗਦੇ ਆ। ਕੈਚਅਪ ਨਾਲ ਖਾਇਓ। ਇੱਧਰ ਜੀ ਦੇਖੋ, ਸਾਡਾ ਇਹ ਬੈਟਰ, ਇਹਨੂੰ ਦਸ ਕੁ ਮਿੰਟ, ਪੰਜ ਕੁ ਮਿੰਟ, ਪੰਜ ਤੋਂ ਸੱਤ ਮਿੰਟ ਰੈਸਟ ਹੋ ਗਈ ਆ। ਉਨੀ ਦੇਰ ਆਪਾਂ ਪਕੌੜਿਆਂ ਨੂੰ ਜਿਹੜੇ ਆ ਫਿਲ ਕਰ ਲਿਆ। ਹੁਣ ਮੈਂ ਇਹਦੇ ਵਿੱਚ ਇੱਕ ਚੀਜ਼ ਹੋਰ ਪਾਉਂਗੀ ਆ, ਪਾਉਣੀ ਆ ਜੀ ਬੇਸਣ ਦੇ ਵਿੱਚ। ਪਹਿਲਾਂ ਮੈਂ ਆਇਲ ਦੇਖ ਰਹੀ ਹਾਂ, ਆਇਲ ਹਜੇ ਪੂਰੀ ਤਰ੍ਹਾਂ ਗਰਮ ਨਹੀਂ ਹੋਇਆ ਦੇਖੋ ਜੀ। ਅਤੇ ਥੋੜ੍ਹਾ ਟਾਈਮ ਉਨੀ ਦੇਰ ਵੇਟ ਕਰਦੇ ਹਾਂ। ਗੈਸ ਦੀ ਫਲੇਮ ਥੋੜ੍ਹੀ ਜਿਹੀ ਆਪਾਂ ਮੀਡੀਅਮ ਕਰਦੇ ਹਾਂ। ਮੈਂ ਲੋ ਕਰਕੇ ਰੱਖਿਆ ਹੋਇਆ ਸੀਗਾ ਆਇਲ ਨੂੰ। ਅਤੇ ਇਹ ਹੈਗਾ ਜੀ ਚਾਵਲਾਂ ਦਾ ਆਟਾ। ਚਾਵਲਾਂ ਦਾ ਆਟਾ ਜਿਹੜਾ ਆ, ਮੈਂ ਸਿਰਫ ਇੱਕ ਚਮਚ ਪਾਉਣਾ ਆ, ਬਹੁਤ ਜ਼ਿਆਦਾ ਨਹੀਂ ਪਾਉਣਾ। ਇਹਦੇ ਨਾਲ ਇੰਨੇ ਕ੍ਰਿਸਪੀ ਪਕੌੜੇ ਬਣਦੇ ਆ ਨਾ, ਬਹੁਤ ਜ਼ਿਆਦਾ ਕ੍ਰਿਸਪ ਇਹ ਨਾਲ ਆਉਂਦਾ ਆ। ਅਤੇ ਕਰੰਚੀ ਜਿਹੇ ਬਣਦੇ ਆ, ਅੰਦਰੋਂ ਬਿਲਕੁਲ ਸੋਫਟ ਹੁੰਦੇ ਆ, ਨਰਮ ਹੁੰਦੇ ਆ ਅਤੇ ਬਾਹਰੋਂ ਹੁੰਦੇ ਆ ਕ੍ਰਿਸਪੀ, ਜੋ ਖਾਣ ਨੂੰ ਬਹੁਤ ਮਜ਼ੇਦਾਰ ਬਣ ਕੇ ਤਿਆਰ ਹੁੰਦੇ ਆ ਜੀ ਇਹ ਪਕੌੜੇ। ਚਾਵਲਾਂ ਦਾ ਆਟਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਦੇਖੋ ਮਿਕਸ ਕਰ ਲਿਆ। ਇਹ ਨਾਲ ਥੋੜ੍ਹਾ ਜਿਹਾ ਜਿਹੜਾ ਬੈਟਰ ਆ ਥੋੜ੍ਹਾ ਜਿਹਾ ਥਿੱਕ ਹੋਊਗਾ, ਪਰ ਇੰਨਾ ਜ਼ਿਆਦਾ ਨਹੀਂ ਹੋਊਗਾ। ਪਕੌੜਿਆਂ 'ਤੇ ਕੋਟਿੰਗ ਇਹਦੀ ਬਹੁਤ ਵਧੀਆ ਹੋਊਗੀ। ਪਾਣੀ ਬਿਲਕੁਲ ਨਹੀਂ ਹੁਣ ਇਹਦੇ ਵਿੱਚ ਪਾਉਣਾ। ਆਹ ਦੇਖੋ ਜੀ, ਇਸ ਤਰ੍ਹਾਂ ਬੈਟਰ ਸਾਡਾ ਬਣ ਕੇ ਹੋ ਗਿਆ ਆ ਤਿਆਰ ਅਤੇ ਪਕੌੜੇ ਬਣਨ ਲਈ ਹੋ ਗਿਆ ਰੈਡੀ। ਗਰਮਾ ਗਰਮ ਪਕੌੜੇ। ਮੈਂ ਪ੍ਰਦੀਪ ਦੀ ਵੀ ਵੇਟ ਕਰ ਰਹੀ ਸੀ, ਬਾਹਰ ਵੀ ਦੇਖ ਰਹੀ ਸੀ, ਕਿਉਂਕਿ ਪ੍ਰਦੀਪ ਨੇ ਆਉਣਾ ਆ ਸਕੂਲ ਤੋਂ, ਪਾਪਾ ਲੈਣ ਗਏ ਪ੍ਰਦੀਪ ਦੇ। ਲਓ ਜੀ, ਇਹ ਲੈ ਲਿਆ, ਇੱਕ ਫੋਕ ਲੈ ਲਿਆ। ਫੋਕ ਦੀ ਮਦਦ ਦੇ ਨਾਲ ਤੁਸੀਂ ਇਹਨੂੰ ਇਸ ਤਰ੍ਹਾਂ ਇਹਦੇ ਵਿੱਚ ਪਹਿਲਾਂ ਇਹਨੂੰ ਡਿਪ ਕਰ ਲੈਣਾ। ਕਰਨ ਤੋਂ ਬਾਅਦ ਚਮਚ ਦੇ ਨਾਲ ਇਹਦੇ ਉੱਪਰ ਪੂਰੀ ਬੇਸਣ ਦੀ ਜਿਹੜੀ ਆਪਾਂ ਬਣਾਈ ਹੋਈ ਆ ਇਹ ਬੈਟਰ, ਇਹਦੀ ਕੋਟਿੰਗ ਕਰ ਦੇਣੀ ਹੈ। ਕੋਟਿੰਗ ਕਰਨ ਤੋਂ ਬਾਅਦ ਇਹ ਫੋਕ ਦੇ ਨਾਲ ਇਹਨੂੰ ਚੱਕ ਲੈਣਾ ਇਸ ਤਰ੍ਹਾਂ। ਆਹ ਦੇਖੋ ਜੀ, ਇਸ ਤਰ੍ਹਾਂ ਗੈਸ ਦੀ ਫਲੇਮ ਜਿਹੜੀ ਆ ਉਹ ਮੀਡੀਅਮ ਰੱਖਣੀ ਆ। ਚੱਕਣ ਤੋਂ ਬਾਅਦ ਜੀ ਆਹ ਦੇਖੋ, ਮੈਂ ਹੁਣ ਇਹਦੇ ਵਿੱਚ ਪਾ ਰਹੀ ਹਾਂ, ਕਿਉਂਕਿ ਮੇਰੇ ਇੱਕ ਹੱਥ ਦੇ ਵਿੱਚ ਤਾਂ ਇਹ ਪਕੌੜੇ ਸੀ, ਦੂਸਰੇ ਹੱਥ ਵਿੱਚ ਮੇਰੇ ਕੈਮਰਾ ਸੀ, ਇਸ ਕਰਕੇ ਥੋੜ੍ਹਾ ਜਿਹਾ ਇੱਥੋਂ ਕੋਈ ਡਿਸਟਰਬਿੰਗ ਹੋ ਰਹੀ ਆ। ਆਹ ਲਓ ਜੀ, ਪਕੌੜਾ ਪਾ ਤਾ। ਇਸੇ ਤਰ੍ਹਾਂ ਹੀ ਮੈਂ ਵਾਰੀ ਵਾਰੀ ਸਾਰੇ ਪਕੌੜੇ ਪਾਣੇ ਆ ਜੀ ਕਰਕੇ ਇਹਦੇ ਬੇਸਣ ਦੇ ਵਿੱਚ। ਜ਼ਿਆਦਾ ਤੇਜ਼ ਫਲੇਮ ਨਹੀਂ ਰੱਖਣੀ, ਕਿਉਂਕਿ ਸਾਰੀਆਂ ਚੀਜ਼ਾਂ ਸੋਫਟ ਬਹੁਤ ਆ ਅਤੇ ਨਰਮ ਜਿਹੀਆਂ ਬਹੁਤ ਆ। ਦੇਖੋ ਇਸ ਤਰ੍ਹਾਂ ਮੈਂ ਤੁਹਾਨੂੰ ਫੇਰ ਇੱਥੇ ਵੀ ਦਿਖਾ ਰਹੀ ਹਾਂ ਕਰਕੇ। ਆ ਦੇਖੋ, ਇਸ ਤਰ੍ਹਾਂ ਇਹਨੂੰ ਇਹਦੇ ਵਿੱਚ ਪਾ ਕੇ ਬੇਸਣ ਦੇ ਵਿੱਚ ਪਕੌੜੇ ਨੂੰ ਇਹ ਫੋਕ ਦੀ ਮਦਦ ਦੇ ਨਾਲ ਪਕੌੜੇ ਬਣਾਉਂਦੇ ਜਾਣਾ। ਬੜੇ ਨਵੇਂ ਤਰੀਕੇ ਦੇ ਪਕੌੜੇ ਆ ਅਤੇ ਬਹੁਤ ਟੇਸਟੀ ਆ। ਕੋਈ ਵੀ ਤੁਹਾਡੇ ਵੀ ਘਰ 'ਚ ਮਹਿਮਾਨ ਆਉਂਦਾ, ਕੋਈ ਵੀ ਆਉਂਦਾ, ਬਣਾ ਕੇ ਖਿਲਾਇਓ ਜੀ, ਬਹੁਤ ਟੇਸਟੀ ਬਣ ਕੇ ਤਿਆਰ ਹੁੰਦੇ ਆ। ਅਤੇ ਆਹ ਦੇਖੋ ਜੀ, ਪਕੌੜੇ ਸਾਡੇ ਬਣ ਰਹੇ ਆ। ਹੁਣ ਮੈਂ ਬਾਕੀ ਪਕੌੜੇ ਵੀ ਸਾਰੇ ਵਾਰੀ ਵਾਰੀ ਸਿਰ ਇਹਦੇ ਵਿੱਚ ਜਲਦੀ ਤੋਂ ਜਲਦੀ ਪਾ ਦੇਣੇ ਆ। ਥੋੜ੍ਹੇ ਜਿਹੇ ਪਹਿਲਾਂ ਪਾ ਕੇ ਕੱਢ ਲਵਾਂਗੇ, ਅਤੇ ਕਿਉਂਕਿ ਗੈਸ ਦਾ ਵੀ ਧਿਆਨ ਰੱਖਣਾ ਹੁੰਦਾ, ਇਹਦੀ ਫਲੇਮ ਤੇਜ਼ ਨਾ ਹੋਵੇ। ਅਤੇ ਪਕੌੜੇ ਸਾਡੇ ਬੜੇ ਆਰਾਮ ਦੇ ਨਾਲ ਬਣ ਕੇ ਤਿਆਰ ਹੋਏ ਸੀਗੇ ਅਤੇ ਬਹੁਤ ਟੇਸਟੀ ਬਣੇ ਸੀਗੇ। ਹੋਰ ਵੀ ਤੁਸੀਂ ਕੋਈ ਸਬਜ਼ੀ ਪਾਉਣੀ ਚਾਹੁੰਦੇ ਆ, ਜੇ ਬੰਦ ਗੋਭੀ ਪਾਉਣੀ ਚਾਹੁੰਦੇ ਹੋ, ਪਰ ਪਾਉਣ ਨੂੰ ਤੁਸੀਂ ਜਿਹੜੀ ਮਰਜ਼ੀ ਸਬਜ਼ੀ ਪਾ ਲਓ, ਪਰ ਜਿਹੜਾ ਪਨੀਰ ਦਾ ਟੇਸਟ ਆਉਣਾ ਚਾਹੀਦਾ ਆ। ਪਨੀਰ ਦੇ ਉੱਤੇ ਆਲੂ ਦੇ ਪਕੌੜੇ ਵਧੀਆ ਲੱਗਦੇ ਆ। ਪਨੀਰ ਵਿੱਚ ਮੈਸ਼ ਕਰਕੇ ਮੇ ਕੈਰਟ ਪਾ ਲਓ, ਮੇਰੇ ਕੋਲ ਕੈਰਟ ਪਈ ਸੀ, ਥੋੜ੍ਹੇ ਜਿਹਾ ਪਾ ਲਓ, ਬਾਕੀ ਬਹੁਤ ਜ਼ਿਆਦਾ ਸਬਜ਼ੀਆਂ ਨਾ ਪਾਓ, ਉਹ ਤਾਂ ਫਿਰ ਵੈਜੀਟੇਬਲ ਸਟਫਿੰਗ ਪਕੌੜੇ ਹੋ ਜਾਣੇ ਆ। ਸੋ ਤੁਸੀਂ ਇਸ ਕਰਕੇ ਜਿਹੜੀਆਂ ਇਹ ਚੀਜ਼ਾਂ ਨਾ ਇਹ ਘੱਟ ਪਾਇਓ। ਪਾਲਕ ਪਨੀਰ ਦੇ ਪਕੌੜੇ ਦੀ ਬਹੁਤ ਵਧੀਆ ਮੈਚਿੰਗ ਆ। ਆਹ ਲਓ ਜੀ, ਦੇਖੋ ਕਿੰਨਾ ਸੋਹਣਾ ਕਲਰ ਆਇਆ ਆ, ਬਹੁਤ ਵਧੀਆ ਰੜੇ ਆ, ਬਹੁਤ ਵਧੀਆ ਬਣੇ ਆ, ਸੋਫਟ ਬਣੇ। ਦੇਖੋ ਕਿੰਨੇ ਸੋਹਣੇ ਆਪਣੇ ਆਪ ਫੁੱਲ ਗਏ ਜੀ। ਨਾ ਬੇਕਿੰਗ ਸੋਡਾ, ਨਾ ਬੇਕਿੰਗ ਪਾਊਡਰ, ਕੋਈ ਚੀਜ਼ ਇਹੋ ਜਿਹੀ ਨਹੀਂ ਮੈਂ ਪਾਈ ਹੈਗੀ ਜਿਹਦੇ ਨਾਲ ਇੱਕ ਇੱਕ ਆਪਾਂ ਕਹਿ ਸਕੇ ਕਿ ਪਕੌੜੇ ਫੁੱਲ ਗਏ ਆ। ਸਿਰਫ ਇੱਕ ਮਾਲ ਬੇਸਣ ਦਾ ਆ ਅਤੇ ਜਿਹੜਾ ਚਾਵਲਾਂ ਦਾ ਆਟਾ ਪਾਇਆ ਇੱਕ ਚਮਚ, ਉਹਨਾਂ ਕ੍ਰਿਸਪੀ ਹੋ ਜਾਣੇ ਆ। ਅਤੇ ਜੀ ਜਿਹੜਾ ਇਹ ਬੇਸਣ ਵਿਗਾੜ ਨਹੀਂ ਕਰਦਾ ਕਿਉਂਕਿ ਆਪਾਂ ਇਹਦੇ ਵਿੱਚ ਪਾਈ ਹਿੰਗ। ਤੁਸੀਂ ਚਾਹੋ ਤਾਂ ਅਜਵੈਣ ਵੀ ਪਾ ਸਕਦੇ ਆ, ਮੈਂ ਅਜਵੈਣ ਨਹੀਂ ਪਾਈ ਅਤੇ ਇਸ ਕਰਕੇ ਤੁਸੀਂ ਇਸ ਤਰ੍ਹਾਂ ਹੀ ਬਣਾ ਸਕਦੇ ਹੋ, ਬਹੁਤ ਵਧੀਆ ਬਣ ਕੇ ਤਿਆਰ ਹੁੰਦੇ ਆ ਜੀ। ਵਨ ਬਾਏ ਵਨ ਕਰਕੇ ਮੈਂ ਸਾਰੇ ਪਕੌੜੇ ਇਸ ਤਰ੍ਹਾਂ ਇਹਦੇ ਵਿੱਚ ਬੇਸਣ ਦੇ ਵਿੱਚ ਡਿਪ ਕਰਕੇ ਪਾ ਰਹੀ ਹਾਂ। ਆਹ ਲਓ ਜੀ, ਅਤੇ ਗੈਸ ਦੀ ਫਲੇਮ ਉਨੀ ਰੱਖਣੀ ਜਿੰਨੀ ਆਪਾਂ ਪਹਿਲਾਂ ਰੱਖੀ ਉਹ ਆ, ਤੇਜ਼ ਨਹੀਂ ਕਰਨੀ, ਲੋ ਨਹੀਂ ਕਰਨੀ। ਲੋ ਕਰਾਂਗੇ ਇਹਨਾਂ ਨੇ ਤੇਲ ਵੱਧ ਚੂਸਣਾ ਆ, ਅਗਰ ਆਪਾਂ ਹਾਈ ਕਰਾਂਗੇ ਤਾਂ ਇਹਨਾਂ ਨੇ ਪਕੌੜਿਆਂ ਨੇ ਜਲ ਜਾਣਾ ਆ, ਕਿਉਂਕਿ ਸੋਫਟ ਬਹੁਤ ਆ, ਕਿਉਂ ਆਲਰੇਡੀ ਜਿਹੜੀ ਪਾਲਕ ਆ ਉਹ ਬਲਾਂਚ ਕੀਤੀ ਹੋਈ ਆ, ਉਬਾਲੀ ਹੋਈ ਆ, ਅਤੇ ਇੱਕ ਬੇਸਣ ਹੀ ਆ ਲੇਅਰ ਉਹਦੀ ਪੱਕਣੀ ਹੁੰਦੀ, ਉਹਦੇ ਵਾਸਤੇ ਜਿਹੜੀ ਗੈਸ ਦੀ ਫਲੇਮ ਆ ਇੰਨੀ ਕੁ ਹੀ ਬਹੁਤ ਵਧੀਆ ਹੁੰਦੀ ਆ। ਲਓ ਜੀ, ਦੇਖੋ ਕਿੰਨੇ ਵਧੀਆ ਸਾਰੇ ਪਕੌੜੇ ਮੈਂ ਪਾਤੇ ਆ ਪੈਨ ਦੇ ਵਿੱਚ। ਪਹਿਲਾਂ ਥੋੜ੍ਹੇ ਜਿਹੇ ਮੈਂ ਇੱਕ ਵਾਰੀ ਬਣਾ ਕੇ ਕੱਢ ਲਏ ਸੀ, ਹੁਣ ਮੈਂ ਸਾਰੇ ਪਾਤੇ ਆ। ਸਾਰੇ ਹੌਲੀ ਹੌਲੀ ਨਾ ਆਪਣੇ ਆਪ ਬੜੇ ਆਰਾਮ ਦੇ ਨਾਲ ਪਕੌੜੇ ਸਾਡੇ ਪੱਕ ਰਹੇ ਆ ਆਇਲ ਦੇ ਵਿੱਚ, ਤੇਲ ਦੇ ਵਿੱਚ। ਅਤੇ ਤੇਲ ਵੀ ਬਹੁਤ ਜ਼ਿਆਦਾ ਨਹੀਂ ਪੀਂਦੇ ਇਹ ਪਕੌੜੇ ਅਤੇ ਟੇਸਟੀ ਬਹੁਤ ਬਣਦੇ ਆ ਜੀ। ਬਣਾਇਓ ਜ਼ਰੂਰ, ਸਾਡੇ ਤਾਂ ਇੰਨੇ ਪਸੰਦ ਕੀਤੇ ਬਹੁਤ ਜ਼ਿਆਦਾ। ਅਤੇ ਪ੍ਰਦੀਪ ਤਾਂ ਕਹਿੰਦੀ ਮੰਮਾ ਤੁਸੀਂ ਇੱਦਾਂ ਦੇ ਹੀ ਪਕੌੜੇ ਬਣਾਇਆ ਕਰੋ, ਬਹੁਤ ਟੇਸਟੀ ਬਣਦੇ ਆ ਜੀ। ਆਹ ਦੇਖੋ, ਹੌਲੀ ਹੌਲੀ ਚਮਚ ਦੀ ਮਦਦ ਦੇ ਨਾਲ ਇਹਨੂੰ ਹਿਲਾ, ਇਹਦੀ ਸਾਈਡ ਚੇਂਜ ਕਰਨੀ ਆ। ਇਹ ਕੋਈ ਨਹੀਂ, ਇਹਦੀ ਲੇਅਰ ਨਹੀਂ ਲਹਿੰਦੀ, ਕੋਈ ਪਾਲਕ ਨਹੀਂ ਖੁੱਲ੍ਹਦੀ, ਕੁਛ ਨਹੀਂ ਹੁੰਦਾ ਹੈਗਾ। ਅਤੇ ਬੜੇ ਆਰਾਮ ਦੇ ਨਾਲ, ਬੇਫਿਕਰੀ ਦੇ ਨਾਲ, ਅਗਰ ਤੁਹਾਡਾ ਪੱਤਾ ਛੋਟਾ ਆ ਜਾਂ ਪੱਤਾ ਕੋਈ ਵਿੱਚੋਂ ਟੁੱਟ ਜਾਂਦਾ ਆ, ਉਹ 'ਤੇ ਤੁਸੀਂ ਦੂਸਰਾ ਪੱਤਾ ਲਗਾ ਕੇ ਇਹਨੂੰ ਇਹਨੂੰ ਫੋਲਡ ਕਰ ਸਕਦੇ ਆ। ਵਾਓ, ਦੇਖੋ ਕਲਰ ਕਿੰਨਾ ਸੋਹਣਾ ਪਕੌੜਿਆਂ ਦਾ ਆਇਆ। ਦੇਖੋ ਜੀ, ਦੇਖੋ ਕਿੰਨੇ ਵਧੀਆ ਇਹ ਪਕੌੜੇ ਬਣੇ ਆ ਅਤੇ ਇਹਦਾ ਕਲਰ ਕਿੰਨਾ ਸੋਹਣਾ ਆਇਆ ਆ। ਮੈਂ ਤੁਹਾਨੂੰ ਕੈਮਰੇ ਦੇ ਨਾਲ ਨੇੜਿਓਂ ਕਰਕੇ ਦਿਖਾ ਰਹੀ ਹਾਂ। ਹੁਣ ਸਾਡੇ ਪਕੌੜੇ ਬਣ ਕੇ ਹੋ ਚੱਲੇ ਜੀ ਤਿਆਰ, ਅਤੇ ਇਹਨਾਂ ਨੂੰ ਮੈਂ ਕੱਢ ਰਹੀ ਹਾਂ ਵਾਰੀ ਵਾਰੀ ਸਿਰ ਪਕੌੜਿਆਂ ਨੂੰ। ਦੇਖੋ ਜੀ ਰੰਗ ਕਿੰਨਾ ਸੋਹਣਾ ਆਇਆ। ਕੋਈ ਮੈਂ ਇਹਦੇ ਵਿੱਚ ਫੂਡ ਕਲਰ ਨਹੀਂ ਪਾਇਆ, ਕੁਛ ਨਹੀਂ ਪਾਇਆ, ਜਸਟ ਥੋੜ੍ਹੀ ਜਿਹੀ ਮੈਂ ਹਲਦੀ ਪਾਈ ਆ। ਹਲਦੀ ਸਾਡੇ ਵਾਸਤੇ ਬਹੁਤ ਵਧੀਆ ਆ ਅਤੇ ਹਲਦੀ ਪਾਈ ਆ। ਦੇਖੋ ਕਿੰਨੇ ਸੋਹਣੇ ਸਾਡੇ ਪਕੌੜੇ ਬਣ ਰਹੇ ਆ। ਹੌਲੀ ਹੌਲੀ ਮੈਂ ਸਾਰੇ ਪਕੌੜੇ ਕੱਢ ਲੈਣੇ ਆ। ਕਲਰ ਦੇਖੋ ਪਕੌੜਿਆਂ ਦਾ, ਰੰਗ ਦੇਖੋ ਕਿੰਨਾ ਸੋਹਣਾ ਆਇਆ ਆ ਅਤੇ ਦੇਖਣ ਨੂੰ ਕਿੰਨੇ ਸੋਹਣੇ ਲੱਗਦੇ ਆ। ਗਰਮਾ ਗਰਮ ਖਾਇਓ ਜੀ। ਪਕੌੜੇ ਸਾਡੇ ਬਣ ਕੇ ਹੋ ਗਏ ਆ ਰੈਡੀ ਅਤੇ ਹੁਣ ਇਹਨਾਂ ਨੂੰ ਮੈਂ ਕਰਨ ਲੱਗੀ ਹਾਂ ਜੀ ਸਰਵ। ਸਰਵਿੰਗ ਪਲੇਟ ਦੇ ਵਿੱਚ ਸਰਵ ਕਰਨ ਲੱਗੀ ਹਾਂ। ਨਾਲ ਲੈ ਲਈ ਜੀ ਗਰੀਨ ਚਟਣੀ। ਗਰੀਨ ਚਟਣੀ ਤਾਂ ਮੈਂ ਹਮੇਸ਼ਾ ਬਣਾ ਕੇ ਰੱਖਦੀ ਹੁੰਦੀ ਹਾਂ ਪੁਦੀਨਾ ਵਗੈਰਾ ਪਾ ਕੇ, ਅਤੇ ਥੋੜ੍ਹੀ ਜਿਹੀ ਲੈ ਲਈ ਜੀ ਨਾਲ ਕੈਚਅਪ, ਅਤੇ ਚਾਹ ਵੀ ਸਾਡੀ ਬਣ ਕੇ ਤਿਆਰ ਆ। ਲਓ ਜੀ, ਗੁੜ ਵਾਲੀ ਚਾਹ ਨਾਲ ਪਕੌੜੇ, ਬਹੁਤ ਵਧੀਆ ਇਹਦਾ ਮੇਲ ਆ, ਬਹੁਤ ਵਧੀਆ ਇਹਦੀ ਮੈਚਿੰਗ ਆ ਜੀ। ਆਹ ਦੇਖੋ ਜੀ ਇਸ ਤਰ੍ਹਾਂ, ਅਤੇ ਤੁਹਾਨੂੰ ਮੈਂ ਪਕੌੜਾ ਤੋੜ ਕੇ ਵੀ, ਕੱਟ ਕੇ ਵੀ ਦਿਖਾਉਂਦੀ ਆ ਕਿੰਨਾ ਵਧੀਆ ਪਕੌੜੇ ਬਣ ਕੇ ਤਿਆਰ ਹੁੰਦੇ ਆ ਜੀ।
ਬਹੁਤ ਟੇਸਟੀ ਲੱਗਦੇ ਆ, ਬਹੁਤ ਜ਼ਿਆਦਾ। ਇਸ ਤਰ੍ਹਾਂ ਬਣਾਇਓ ਅਤੇ ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਛੋਟੀ ਜਿਹੀ ਕੋਈ ਘਰ 'ਚ ਪਾਰਟੀ ਹੋਵੇ ਨਾ, ਬੱਚਿਆਂ ਦੀ ਪਾਰਟੀ ਹੋਵੇ, ਬਰਥਡੇ ਪਾਰਟੀ ਹੋਵੇ, ਤਾਂ ਤੁਸੀਂ ਬਣਾ ਕੇ ਤਿਆਰ ਕਰ ਸਕਦੇ ਆ। ਦੇਖੋ ਕਿੰਨਾ ਵਧੀਆ ਵਿੱਚੋਂ ਫੀਲਿੰਗ ਕਿੰਨੀ ਸੋਹਣੀ ਆ ਪਕੌੜਿਆਂ ਦੀ। ਲਓ ਜੀ, ਹੁਣ ਮੈਂ ਦਿਖਾ ਰਹੀ ਹਾਂ ਟੇਸਟ ਕਰਕੇ। ਆ ਗਈ ਪ੍ਰਦੀਪ ਸਕੂਲ ਤੋਂ, ਆਂਦੀ ਸਿੱਧੀ ਮੇਰੇ ਕੋਲ ਆਈ ਜੀ, ਕਿਚਨ ਦੇ ਵਿੱਚ ਮੇਰੇ ਕੋਲ ਖੜ੍ਹੀ ਆ ਪ੍ਰਦੀਪ ਇਸ ਟਾਈਮ 'ਤੇ। ਸਭ ਤੋਂ ਪਹਿਲਾਂ ਹਰ ਵਾਰ ਦੀ ਤਰ੍ਹਾਂ ਮੈਂ ਪ੍ਰਦੀਪ ਨੂੰ ਟੇਸਟ ਕਰਾਉਂਗੀ ਇਸ ਕੈਚਅਪ ਦੇ ਨਾਲ ਅਤੇ ਗਰੀਨ ਚਟਣੀ ਅਤੇ ਕੈਚਅਪ ਦੇ ਨਾਲ। ਪ੍ਰਦੀਪ ਮੇਰੀ ਬੇਟੀ ਟੇਸਟ ਕਰੂਗੀ, ਬਹੁਤ ਪਸੰਦ ਆਏ। ਪ੍ਰਦੀਪ ਨੇ ਖਾਧੇ, ਕਹਿੰਦੀ ਮੰਮਾ ਬਹੁਤ ਟੇਸਟੀ ਆ, ਚਲੋ ਚਾਹ ਦੇ ਨਾਲ ਆਪਾਂ ਖਾਂਦੇ ਹਾਂ। ਕਿਉਂਕਿ ਮੈਂ ਪ੍ਰਦੀਪ ਦੇ ਆਉਂਦੇ ਨੂੰ ਸਾਰਾ ਕੁਛ ਮੈਂ ਰੈਡੀ ਕੀਤੇ ਉਹ ਹੁੰਦਾ ਆ ਖਾਣ ਪੀਣ ਦਾ, ਜੋ ਵੀ ਜਿੰਨਾ ਕੁ ਵੀ ਵਾਹਿਗੁਰੂ ਦਾ ਬਹੁਤ ਸ਼ੁਕਰ ਆ, ਉਸ ਵਾਹਿਗੁਰੂ ਨੇ ਜੋ ਵੀ ਜਿੰਨਾ ਵੀ ਦਿੱਤਾ ਉਹਦੇ ਵਿੱਚ ਬਹੁਤ ਸਬਰ ਆ, ਬਹੁਤ ਸ਼ੁਕਰ ਆ। ਮਹਾਰਾਜ ਦਾ ਸੁ ਸ਼ੁਕਰ ਕਰਨਾ ਚਾਹੀਦਾ, ਸ਼ੁਕਰਾਨਾ ਕਰਨਾ ਚਾਹੀਦਾ, ਭਾਵੇਂ ਥੋੜ੍ਹੀ ਬਹੁਤ ਵੀ ਚੀਜ਼ ਹੁੰਦੀ ਆ ਅਤੇ ਉਹ ਤੋਂ ਹੀ ਮੈਂ ਕੋਸ਼ਿਸ਼ ਕਰਦੀ ਹਾਂ, ਵਾਹਿਗੁਰੂ ਦੀ ਕਿਰਪਾ ਆ ਕਿ ਮੈਂ ਵਧੀਆ ਕੁਛ ਬਣਾ ਸਕਾਂ। ਸੋ ਜੀ, ਇਸ ਤਰ੍ਹਾਂ ਮੈਂ ਬਣਾ ਕੇ ਜੋ ਵੀ ਤਿਲ ਫੁੱਲਿਆ ਤੁਹਾਡੇ ਅੱਗੇ ਕੀਤਾ, ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਹੱਥ ਜੋੜ ਕੇ ਬੇਨਤੀ ਆ, ਅਤੇ ਪਹਿਲੀ ਵਾਰੀ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰਨਾ। ਓਕੇ ਜੀ, ਮਿਲਦੇ ਆ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ, ਉਦੋਂ ਤੱਕ ਲਈ ਜੀ ਦਿਓ ਇਜਾਜ਼ਤ, ਸਤਿ ਸ਼੍ਰੀ।